ਜਿਹੜੀ ਪਾਰਟੀ ਤੁਹਾਡੇ ਵਾਸਤੇ ਮਰਦੀ ਹੈ ਜਿਹਨੇ ਤੁਹਾਨੂੰ ਰੋਟੀ ਦਿੱਤੀ ਹੈ ਖੇਤੀ ਬਚਾਇਆ ਤੁਹਾਨੂੰ ਹੈ ਤੁਸੀਂ ਦੇਖੋ ਇੱਕ ਇੱਕ ਚੀਜ਼ ਇੱਥੇ ਕੀਤੀ ਹੈ ਉਹਦੇ ਤਰਫ ਤੋਂ ਆਪਾਂ ਸਾਰੇ ਖਿਲਾਫ ਹੈ ਹੁਣ ਝਾੜੂ ਵਾਲੇ ਆ ਗਏ ਝਾੜੂ ਵਾਲੇ ਕੀ ਕੀਤਾ ਇਹਨਾਂ ਨੇ ਬਦਲਾ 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 ਆਪਣੇ ਤੋਂ ਸਿਆਣੇ ਉਹ ਦੂਜੀਆਂ ਸੂਬੇ ਵਾਲੇ ਆ ਗੁਜਰਾਤੀ ਦੇਖ ਲਓ ਯਾਰ 30 ਸਾਲ ਹੋ ਗਏ ਕਿਸੇ ਨੂੰ ਵਣ ਨਹੀਂ ਦਿੰਦੇ ਮੋਦੀ ਤੋਂ ਬਗੈਰ ਆਪਣੇ ਸੂਬੇ ਵਿੱਚ ਉਹ ਕਹਿੰਦਾ ਮੋਦੀ ਸਾਡਾ ਹੈ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਉਣੀ ਹੈ ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ ਤੇ ਜਿਹੜੀ ਪਾਰਟੀ ਸਾਰਾ ਕੁਝ ਇੱਥੇ ਕਰਦੀ ਹੈ ਤੁਹਾਡੀ ਕੌਮ ਦੀ ਹੈ ਆਪਾਂ ਤਾਂ ਉਹਨੂੰ ਵੋਟ ਪਾਉਣੀ ਨਹੀਂ ਉਹਨੂੰ ਤਕੜਾ ਕਰਨਾ ਹੀ ਨਹੀਂ ਆ ਬਦਲਾ ਜਿਹੜਾ ਆਉਂਦਾ ਹੈ ਹੁਣ ਆ ਭਗਵੰਤ ਮਾਨ ਇਹਨੂੰ ਸਿੱਖ ਕਹਿ ਸਕਦੇ ਆ ਜਿਹੜਾ दारू ਪੀ ਕੇ ਗੁਰੂ ਘਰਾਂ ਚਲੇ ਜਾਂਦਾ ਬੋਲਣ ਦੀ ਤਮੀਜ਼ ਨਹੀਂ ਤਜਰਬਾ ਹੈ ਨਹੀਂ ਅਨਾੜੀ ਨੂੰ ਗੱਡੀ ਫੜਾਤੀ ਮਾਰੀ ਕੰਧ ਜਾ ਕੇ ਉਹਨਾਂ ਦੇਖੋ ਸੂਬੇ ਦਾ ਕੀ ਹਲ ਕੀਤਾ ਅੱਜ ਸੂਬਾ ਪਹਿਲੀ ਵਾਰ ਆ ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ 25 ਤਰੀਕ ਦੇ ਬਾਅਦ ਤਰਸਿਲਕਾ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ ਉਹ ਵੀ ਕਰਜ਼ਾ ਲੈ ਕੇ ਕਿਤੇ ਤੁਸੀਂ ਇੱਕਲ ਦੱਸੋ ਤੁਹਾਡੇ ਕੋਲੇ ਆ 7 ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸੰਦੂਲਗੜ ਹਲਕੀ 'ਚ ਨਾ ਕੈਪਟਨ ਆਇਆ ਹੈ ਨਾ ਇਹਨੇ ਤਾਂ ਕੀ ਹੋਣਾ ਸੀ ਆ ਝਾੜੂ ਵਾਲੇ ਕੀ ਐ ਝੂਠ ਤੇ ਪੰਡ ਪੰਜ ਸਾਲ ਖਰਾਬ ਕਰਤੇ ਤੁਹਾਡੇ ਪੰਜ ਸਾਲ ਪੰਜ ਸਾਲ ਕਾਂਗਰਸ ਨੇ ਪੰਜ ਸਾਲਾ ਜਿੰਦਗੀ ਦੇ 10 ਸਾਲ ਜਿਹੜਾ 50 ਸਾਲ ਸੀ ਉਹ 60 ਸਾਲ ਦਾ ਹੋ ਗਿਆ 60 ਸਾਲ ਵਾਲਾ 70 ਸਾਲ ਦਾ ਹੋ ਗਿਆ ਤੇ ਮੈਨੂੰ ਲੱਗਦਾ ਇੱਕ ਹੋਰ ਆ ਜੂਗਾ ਬਦਲਾ ਪੁੱਛ ਮੰਗਣ ਵਾਸਤੇ ਹੁਣ ਵੀ ਪੰਜ ਸਾਲ ਲੋਕਾਂ ਨੇ ਦੇ ਦਨੇ ਆ ਹੁਣ ਆ ਦੇਖੋ ਹੁਣ ਹੱਕ ਕੀ ਦਾ ਬੰਦਾ ਇੱਥੇ ਆ ਥੋੜੀ ਵੋਟ ਦਾ ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਫਿਰ ਜਿਹੜੇ ਕੰਮ ਕਰਨ ਵਾਲੇ ਤੇ ਛੱਡ ਦੇਣਗੇ ਘਰੇ ਬਹਿ ਜਾਣਗੇ ਖਾਲੇ ਬਣਾਉਣ ਵਾਲਾ ਅਕਾਲੀ ਦਲ ਏਮਜ਼ ਲਿਆਉਣ ਵਾਲਾ ਅਕਾਲੀ ਦਲ ਸੈਂਟਰਲ ਯੂਨੀਵਰਸਿਟੀ ਵਾਲਾ ਲਿਆਉਣ ਵਾਲਾ ਅਕਾਲੀ ਗੱਲ ਬਿਜਲੀ ਘਰ ਘਰ ਪਹੁੰਚਾਉਣ ਵਾਲਾ ਪਾਰਟੀ ਦਲ ਤੁਹਾਡੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ ਸਾਰਾ ਕੁਝ ਦੇਣ ਵਾਲਾ ਅਕਾਲੀ ਦਲ ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਨੇ ਮਿੰਤਾ ਕਰਨੀ ਪਣੀ ਆ ਜੇ ਕੌਮ ਨੂੰ ਬਚਾਉਣ ਵਾਲਾ ਤੁਹਾਡੀ ਫੌਜ ਹੈ ਮੇਰੀ ਗੱਲ ਇੱਕ ਗੋਣੋਟ ਕਰ ਲਿਓ ਜੋ ਇਹ ਕੈ ਸਿਲੈਕਸ਼ਨ ਵਿੱਚ ਦੇਖੋ ਅਸੀਂ ਕੱਲੇ ਖੜੇ ਆ ਕਿਸੇ ਅਸੀਂ ਕਿਹਾ ਸਾਡੇ ਸੂਲ ਜਿਆਦੇ ਜ਼ਰੂਰੀ ਹੈ ਕੋਈ ਸੱਤਾ ਦੀ ਲੋੜ ਨਹੀਂ ਸਾਡੇ ਵਾਸਤੇ ਬੜਾ ਸੌਖਾ ਕੰਮ ਸੀ ਸੌਖਾ ਸੀ ਬੀਜੇਪੀ ਨਾਲ ਸੁਝੋਤਾ ਕਰ ਲਓ ਜੀ ਆਮੀ 10 12 ਕਹਿੰਦੇ ਤੁਹਾਨੂੰ ਸੀਟਾਂ ਆ ਜਾਣਗੀਆਂ ਆਰਾਮ ਨਾਲ 10 ਆ ਜਾਣਗੀਆਂ ਅਸੀਂ ਕਹਿੰਦਾ ਨਾ ਅਸੀਂ ਤਾਂ ਸੂਲ ਹੈ ਸਾਡੇ ਵਾਸਤੇ ਭਾਵੇਂ ਨਾ ਆਏ ਹੁਣ ਵੀ ਨਾ 24 ਨੂੰ ਆਏ ਨਾ ਏ 27 ਨੂੰ ਵੀ ਨਾ ਸੱਤਾ ਏ ਭਾਵੇਂ 32 ਨੂੰ ਵੀ ਨਾ ਸੱਤਾ ਏ ਅਸੂਲਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ ਮੈਂ ਪਾਰਟੀ 'ਚ ਵੀ ਕਹਾ ਦੀ ਸਾਰੀ ਜਗ੍ਹਾ ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਐ ਆਪਣਾ ਪੰਜਾਬ ਤੇ ਆਪਣੀ ਪਾਰਟੀ ਇਹ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ